faridkot gurdit Singh sekho ਦੇ ਘਰ ਮੂਹਰੇ ਜਦੋਂ ਪ੍ਰਦਰਸ਼ਨ ਕੀਤਾ ਤਾਂ ਉਹਨਾਂ ਦਾ ਰਵੱਈਆ ਬਹੁਤ ਮਾੜਾ ਸੀਗਾ। ਇੱਕ ਡਰਾਉਣ ਧਮਕਾਉਣ ਵਾਲੇ ਰਵੱਈਏ ਦੇ ਨਾਲ ਜਿਹੜਾ ਉਹ ਵਿਦਿਆਰਥੀਆਂ ਨੂੰ ਟੱਕਰੇ ਔਰ ਕਿਹਾ ਕਿ college ਚੱਲੋ, ਮੈਂ ਉੱਥੇ ਜਾ ਕੇ ਤੁਹਾਡੇ ਨਾਲ ਗੱਲ ਕਰੂੰਗਾ। ਅੱਜ ਇਸੇ ਹੀ college ਦੇ ਵਿੱਚ ਸਾਰੀਆਂ ਗਾਈਡਲਾਈਨਸ ਨੂੰ ਛਿੱਕੇ ਟੰਗ ਕੇ ਆ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ, ਕਿਉਂਕਿ ਹਜੇ ਤੱਕ ਤਾਂ ਕੋਰਸ ਤਾਂ ਬੰਦ ਆ, ਉਹਦੀ ਤਾਂ ਕੋਈ ਮਾਨਤਾ ਨਹੀਂ ਹੈਗੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀਆਂ ਪ੍ਰਾਈਵੇਟ ਭਰਤੀਆਂ ਇੱਥੇ ਕੀਤੀਆਂ ਜਾ ਰਹੀਆਂ।
ਨੇ ਸੱਤਾ ਚ ਆਉਣ ਤੋਂ ਬਾਅਦ ਜਿਹੜਾ ਆਪਦਾ ਦਿਖਾਤਾ ਗੁੰਡਾਗਰਦੀ ਵਾਲੇ ਤਰੀਕੇ ਨਾਲ ਵਿਦਿਆਰਥੀਆਂ ਨਾਲ ਗੱਲ ਕਰਦਾ, ਉਹ ਕੋਈ ਵੀ ਸੀਰੀਅਸ ਜਿਹੜਾ ਲੈ ਨਹੀਂ ਰਿਹਾ। 2 ਦਿਨ ਦਾ ਸਮਾਂ ਮੰਗਿਆ ਸੀ, 2 ਦਿਨ ਦਾ ਸਮਾਂ ਵੀ ਲੰਘ ਗਿਆ ਤੇ ਇਦੋਂ ਬਾਅਦ ਉਹਨੇ ਚਿਹਰਾ ਤੱਕ ਨਹੀਂ ਦਿਖਾਇਆ ਆ ਕੇ। ਜਦੋਂ ਉਹਨਾਂ ਨੇ ਗੇਟ ਅੱਗੇ ਪ੍ਰਦਰਸ਼ਨ ਕੀਤਾ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ 2 ਦਿਨਾਂ 'ਚ ਤੁਹਾਡਾ ਮਾਮਲਾ ਹੱਲ ਕਰ ਦਾਂਗੇ। ਉਹ 2 ਦਿਨ ਲੰਘੇ ਨੂੰ ਵੀ ਜਿਹੜਾ ਹਫਤਾ ਹੋ ਚੁੱਕਿਆ, ਪਰ ਸਰਕਾਰ ਜਿਹੜੀ ਉਹ ਲਗਾਤਾਰ ਸਰਕਾਰੀ ਸੰਸਥਾਵਾਂ ਦਾ ਭੋਗ ਪਾ ਰਹੀ ਹੈ। ਲਗਾਤਾਰ ਕੇਂਦਰ ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਹ ਲਾਗੂ ਕਰਕੇ ਸਰਕਾਰੀ ਸੰਸਥਾਵਾਂ ਨੂੰ ਪ੍ਰਾਈਵੇਟ ਕਰ ਰਹੀ ਹੈ।
ਦਾ mla gurdit Singh sekho ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 2 ਦਿਨ ਦਾ ਟਾਈਮ ਦੇ ਕੇ ਮੁੱਕਰਨ ਵਾਲਾ mla gurdit Singh sekho ਮੁਰਦਾਬਾਦ! mla ਸਾਹਿਬ ਦੇ ਧਿਆਨ ਦੇ ਵਿੱਚ ਮਾਮਲਾ ਹੈਗਾ, ਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ, ਪਰ ਹਜੇ ਤੱਕ mla gurdit Singh sekho ਨੂੰ ਘੁੰਮਣ ਤੋਂ ਬਜਾਏ, ਆਪਦੇ ਰਿਸ਼ਤੇਦਾਰਾਂ ਨੂੰ ਜਹਾਜ਼ ਚੜ੍ਹਾਉਣ ਤੋਂ ਬਜਾਏ ਹਜੇ ਤੱਕ ਉਹਨਾਂ ਨੂੰ ਵਿਹਲ ਨਹੀਂ ਹੈਗੀ।
ਕਿਉਂਕਿ ਜੇ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਵਿਦਿਆਰਥੀ ਨਹੀਂ ਕਰਨਗੇ, ਚੰਗੇ ਖੋਜ ਹੀ ਨਹੀਂ ਵਿਦਿਆਰਥੀ ਕਰੂਗਾ, ਜੇ ਖੇਤੀਬਾੜੀ ਦੀ ਪੜ੍ਹਾਈ ਬੰਦ ਹੋ ਗਈ ਤਾਂ ਖੇਤੀਬਾੜੀ ਦੇ ਸੰਕਟ ਨੂੰ ਸਰਕਾਰ ਨਜਿੱਠਣ ਦਾ ਕੀ ਰੋਡ ਮੈਪ ਹੈ ਸਰਕਾਰ ਕੋਲੇ? ਜਿਹੜੀ ਇਹ ਕਹਿੰਦੀ ਵੀ ਅਸੀਂ ਕਿਸਾਨਾਂ ਦੇ ਨਾਲ, ਅਸੀਂ ਕਿਸਾਨਾਂ ਦੀ ਆਵਾਜ਼ ਉਠਾਉਂਦੇ ਹਾਂ, ਕਿਸਾਨਾਂ ਦੇ ਮੁੱਦੇ ਤੇ ਗੱਲ ਕਰਦੇ ਹਾਂ। ਕਿਸਾਨੀ ਤਾਂ ਬਚੂਗੀ ਜੇ ਤੇ ਖੇਤੀਬਾੜੀ ਦੀ ਪੜ੍ਹਾਈ ਬਚੂਗੀ। ਪੋਲਿਟਿਕਸ ਦਾ ਵੀ ਹੈ, ਜਿਹੜੀ ਇਹ ਕਹਿੰਦੀ ਵੀ ਅਸੀਂ ਚੰਗੀ ਸਿੱਖਿਆ ਦੇਵਾਂਗੇ ਇੱਥੇ ਲੋਕਾਂ ਨੂੰ, ਚੰਗੀ ਸਿੱਖਿਆ ਦੇਣ ਦੀ ਬਜਾਏ ਜੋ ਸਿੱਖਿਆ ਲੋਕਾਂ ਕੋਲ ਹੈਗੀ ਆ, ਉਹ ਵੀ ਖੋ ਰਹੇ ਆ ਇਹ ਜਿਹੜਾ।
ਉਸ ਤੋਂ ਬਾਅਦ ਲੋਕਾਂ ਨੇ ਇਸ ਆਮ ਆਦਮੀ ਪਾਰਟੀ ਤੇ ਯਕੀਨ ਕਰਕੇ ਲੋਕਾਂ ਨੇ ਜਿਹੜੀਆਂ 92 ਲਾਸ਼ਾਂ ਇਹਨਾਂ ਨੂੰ ਦੇਤੀਆਂ ਔਰ ਉਹਨਾਂ 92 ਲਾਸ਼ਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਨਹੀਂ ਬੋਲਿਆ, ਕਿਉਂਕਿ ਸਰਕਾਰ ਨੇ ਇਹ ਨੋਟਿਸ ਕੱਢਤਾ ਕਿ ਅਸੀਂ ਸਰਕਾਰੀ ਬਰਜਿੰਦਰਾ college ਦੇ ਵਿੱਚ ਜੋ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਆ, ਉਹਨੂੰ ਨਹੀਂ ਚਲਾ ਸਕਦੇ।
ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਚੁਟਕਲਿਆਂ ਦੀ ਸਰਕਾਰ ਆ। ਇਹ ਕੱਲਾ ਕੱਲਾ mla ਆ, ਉਹ ਕੱਲਾ ਚੁਟਕੀਆਂ ਵਜਾ ਕੇ ਜਿਹੜਾ ਉਹ ਗੱਲਾਂ ਕਰਨਾ ਚਾਹੁੰਦਾ, ਚੁਟਕਲੇ ਸੁਣਾ ਲਏ, ਵਾਅਦੇ ਕਰ ਲਏ, ਪਰ ਇੱਕ ਵੀ ਵਾਅਦਾ ਉਹ ਗਰਾਊਂਡ 'ਚ ਜਿਹੜਾ ਇੰਪਲੀਮੈਂਟ ਨਹੀਂ ਕਰ ਸਕੇ।
ਪਾਰਟੀ ਦੇ mla gurdit Singh sekho, Vidhan Sabha speaker Kultar Singh Sandhwan ਅਤੇ mla ਅਮੋਲਕ ਜੈਤੋ, ਉਹ ਇਸ ਧਰਨੇ ਦੇ ਵਿੱਚ ਆਉਂਦੇ ਰਹੇ ਆ ਔਰ ਇਹ ਵਿਸ਼ਵਾਸ ਦਿਵਾਉਂਦੇ ਰਹੇ ਆ ਕਿ ਅਸੀਂ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਆ ਜਿਹੜੀ, ਉਹ ਕਿਸੇ ਵੀ ਹਾਲਤ 'ਚ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ ਤੇ ਨਾ ਹੀ ਬੰਦ ਹੋਣ ਦੇਵਾਂਗੇ।
ਵੀਰੇ, ਕੀ ਮਸਲਾ ਹੈ, ਕਿਉਂ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਅੱਜ ਪੰਜਾਬ students union ਦੀ ਅਗਵਾਈ ਦੇ ਹੇਠ ਬਰਜਿੰਦਰਾ college ਪ੍ਰਿੰਸੀਪਲ ਦਫ਼ਤਰ ਦੇ ਸਾਹਮਣੇ ਇਸ ਕਰਕੇ ਬੈਠੇ ਹਾਂ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਬੀਐਸਸੀ ਐਗਰੀਕਲਚਰ ਦਾ ਜਿਹੜਾ ਰੇੜਕਾ ਉਹ ਪਿਆ ਹੋਇਆ। 2022 ਦੇ ਵਿੱਚ ਕੈਪਟਨ ਦੀ ਸਰਕਾਰ ਨੇ ਜਿਹੜੀ ਇਹ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਉਹ ਬੰਦ ਕਰਤੀ ਸੀ।
ਤਾਂ ਉਦੋਂ ਵੀ ਵਿਦਿਆਰਥੀ ਜਥੇਬੰਦੀ ਵੱਲੋਂ ਜਿਹੜਾ ਉਹ ਧਰਨਾ ਲਾਇਆ ਗਿਆ, ਜਨਤਕ ਜਥੇਬੰਦੀਆਂ ਵੀ ਇਹਦੇ ਵਿੱਚ ਸ਼ਾਮਲ ਹੋਈਆਂ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ mla Gurdit Singh Sekhon, Vidhan Sabha speaker Kultar Singh Sandhwan ਅਤੇ mla ਅਮੋਲਕ ਜੈਤੋ ਉਹ ਇਸ ਧਰਨੇ ਦੇ ਵਿੱਚ ਆਉਂਦੇ ਰਹੇ ਆ ਔਰ ਇਹ ਵਿਸ਼ਵਾਸ ਦਿਵਾਉਂਦੇ ਰਹੇ ਆ ਕਿ ਅਸੀਂ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਆ ਜਿਹੜੀ ਉਹ ਕਿਸੇ ਵੀ ਹਾਲਤ 'ਚ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ ਤੇ ਨਾ ਹੀ ਬੰਦ ਹੋਣ ਦੇਵਾਂਗੇ। ਉਸ ਤੋਂ ਬਾਅਦ ਲੋਕਾਂ ਨੇ ਇਸ ਆਮ ਆਦਮੀ ਪਾਰਟੀ ਦੇ ਯਕੀਨ ਕਰਕੇ ਲੋਕਾਂ ਨੇ ਜਿਹੜੀਆਂ 92 ਲਾਸ਼ਾਂ ਇਹਨਾਂ ਨੂੰ ਦੇਤੀਆਂ ਔਰ ਉਹਨਾਂ 92 ਲਾਸ਼ਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਨਹੀਂ ਬੋਲਿਆ, ਕਿਉਂਕਿ ਸਰਕਾਰ ਨੇ ਇਹ ਨੋਟਿਸ ਕੱਢਤਾ ਕਿ ਅਸੀਂ ਸਰਕਾਰੀ ਬਰਜਿੰਦਰਾ college ਦੇ ਵਿੱਚ ਜੋ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਆ ਉਹਨੂੰ ਨਹੀਂ ਚਲਾ ਸਕਦੇ, ਤੁਸੀਂ ਇਹਨੂੰ ਆਪਦੇ ਆਧਾਰ ਤੇ ਆਪਣੇ ਪੱਧਰ ਦੇ ਉੱਪਰ ਚਲਾਓ। ਤਾਂ ਪਿਛਲੇ ਦਿਨਾਂ ਦੇ ਵਿੱਚ ਅਸੀਂ mla faridkot Gurdit Singh Sekhon ਦੇ ਘਰ ਮੂਹਰੇ ਜਦੋਂ ਪ੍ਰਦਰਸ਼ਨ ਕੀਤਾ ਤਾਂ ਉਹਨਾਂ ਦਾ ਰਵੱਈਆ ਬਹੁਤ ਮਾੜਾ ਸੀਗਾ। ਇੱਕ ਡਰਾਉਣ ਧਮਕਾਉਣ ਵਾਲੇ ਰਵੱਈਏ ਦੇ ਨਾਲ ਜਿਹੜਾ ਉਹ ਵਿਦਿਆਰਥੀਆਂ ਨੂੰ ਟੱਕਰੇ ਔਰ ਕਿਹਾ ਕਿ college ਚੱਲੋ, ਮੈਂ ਉੱਥੇ ਜਾ ਕੇ ਤੁਹਾਡੇ ਨਾਲ ਗੱਲ ਕਰੂੰਗਾ। ਤਾਂ ਸਾਰੇ ਪ੍ਰਦਰਸ਼ਨ ਤੋਂ ਬਾਅਦ ਉਹਨਾਂ ਨੇ 2 ਦਿਨ ਦਾ ਸਾਨੂੰ ਸਮਾਂ ਦਿੱਤਾ ਔਰ ਵੀਡੀਓ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਰਕਾਰੀ college ਆ, ਸਰਕਾਰੀ college 'ਚ ਸਰਕਾਰੀ ਭਰਤੀ ਹੋਊਗੀ। ਤਾਂ ਅੱਜ ਇਸੇ ਹੀ college ਦੇ ਵਿੱਚ ਸਾਰੀਆਂ ਗਾਈਡਲਾਈਨਸ ਨੂੰ ਛਿੱਕੇ ਟੰਗ ਕੇ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ, ਕਿਉਂਕਿ ਹਜੇ ਤੱਕ ਤਾਂ ਕੋਰਸ ਤਾਂ ਬੰਦ ਆ, ਉਹਦੀ ਤਾਂ ਕੋਈ ਮਾਨਤਾ ਨਹੀਂ ਹੈਗੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀਆਂ ਪ੍ਰਾਈਵੇਟ ਭਰਤੀਆਂ ਇੱਥੇ ਕੀਤੀਆਂ ਜਾ ਰਹੀਆਂ HISC department ਦੇ ਵਿੱਚ ਸੈਲਫ ਫਾਈਨੈਂਸ ਕੋਰਸ ਚਲਾਉਣ ਦੇ ਲਈ, ਕਿਉਂਕਿ ਜੇਕਰ ਸੈਲਫ ਫਾਈਨੈਂਸ ਕੋਰਸ ਚੱਲੂਗਾ ਤਾਂ ਸਰਕਾਰ ਨੇ ਕਿਹਾ ਕਿ ਆਪਦੇ ਆਧਾਰ ਤੇ ਚਲਾਓ, ਆਪਦੇ ਸੋਰਸ ਆਪ ਪੈਦਾ ਕਰੋ। ਹੋਰ ਤਾਂ ਕੋਈ ਸੋਰਸ ਹੈ ਨਹੀਂਗਾ college ਕੋਲੇ, ਉਹਨਾਂ ਕੋਲੇ ਸਿਰਫ ਵਿਦਿਆਰਥੀ ਆ ਤੇ ਵਿਦਿਆਰਥੀਆਂ ਦੀਆਂ ਫੀਸਾਂ ਦੇ ਵਿੱਚ ਵਾਧਾ ਕਰਕੇ ਜਿਹੜਾ ਉਹ ਇਸ ਕੋਰਸ ਨੂੰ ਚਲਾਇਆ ਜਾਊਗਾ, ਜਿਹਦੇ ਆਧਾਰ ਤੇ ਲਗਭਗ ਤਕਰੀਬਨ ਤਕਰੀਬਨ 50,000 ਤੋਂ ਪਲੱਸ ਆ ਜਿਹੜੀ ਉਹ ਫੀਸ ਹੁਣ ਬੀਐਸਸੀ ਐਗਰੀਕਲਚਰ ਦੀ ਹੋ ਜਾਣੀ ਆ। ਜੇਕਰ ਬੀਐਸਸੀ ਐਗਰੀਕਲਚਰ ਨੂੰ ਪ੍ਰਾਈਵੇਟ ਕਰਨਗੇ ਤਾਂ ਉਹਦੇ ਨਾਲ ਆਮ ਕਿਸਾਨਾਂ ਦੇ ਜਿਹੜੇ ਬੱਚੇ ਆ, ਆਮ ਮਜ਼ਦੂਰਾਂ ਦੇ ਬੱਚੇ ਆ, ਆਮ ਦੁਕਾਨਦਾਰਾਂ ਦੇ, ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਪੜ੍ਹਾਈ ਹੈ ਜਿਹੜੀ ਉਹਨਾਂ ਦੇ ਹੱਥਾਂ ਤੋਂ ਖੁੱਸ ਜਾਊਗੀ, ਕਿਉਂਕਿ 4000 ਰੁਪਏ ਦਾ ਵਿਦਿਆਰਥੀ ਪ੍ਰਬੰਧ ਨਹੀਂ ਕਰ ਸਕਦਾ ਹੁੰਦਾ, 50,000 ਦਾ ਕਿੱਥੋਂ ਪ੍ਰਬੰਧ ਕਰੂਗਾ? ਇਸ ਕਰਕੇ ਅਸੀਂ ਇਸ ਰੋਸ ਵਜੋਂ ਕਿ ਕਾਲਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰਾਈਵੇਟ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਰਤੀ ਹੈ ਜਿਹੜੀ ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜੇਕਰ ਸਰਕਾਰ ਵਾਕਈ ਇਹ ਕਹਿੰਦੀ ਹੈ ਕਿ ਅਸੀਂ ਸਰਕਾਰੀ ਕਾਲਜਾਂ ਨੂੰ ਸਰਕਾਰੀ ਤਰੀਕੇ ਦੇ ਨਾਲ ਬਹਾਲ ਰੱਖਣਾ, ਤਾਂ ਅੱਜ ਸਾਡੇ college ਦੇ ਵਿੱਚ ਪ੍ਰਾਈਵੇਟ ਭਰਤੀ ਹੈ ਜਿਹੜੀ ਉਹ ਕਿਉਂ ਕੀਤੀ ਜਾ ਰਹੀ ਆ? ਤਾਂ ਲਗਾਤਾਰ ਅਸੀਂ ਇਸ ਦੇ ਖਿਲਾਫ ਆ ਜਿਹੜਾ ਉਹ ਸੰਘਰਸ਼ ਕਰ ਰਹੇ ਹਾਂ। mla ਸਾਹਿਬ ਦੇ ਧਿਆਨ ਦੇ ਵਿੱਚ ਮਾਮਲਾ ਹੈਗਾ, ਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ, ਪਰ ਹਜੇ ਤੱਕ mla Gurdit Singh Sekhon ਨੂੰ ਘੁੰਮਣ ਤੋਂ ਬਜਾਏ, ਆਪਦੇ ਰਿਸ਼ਤੇਦਾਰਾਂ ਨੂੰ ਜਹਾਜ਼ ਚੜਾਉਣ ਤੋਂ ਬਜਾਏ ਹਜੇ ਤੱਕ ਉਹਨਾਂ ਨੂੰ ਵੇਲ ਨਹੀਂ ਹੈਗੀ ਕਿ ਵਿਦਿਆਰਥੀ ਆ ਜਿਹੜੇ ਉਹ ਲਗਾਤਾਰ ਸੰਘਰਸ਼ ਦੇ ਰਾਹ ਤੇ ਆ। ਤਾਂ ਸਾਡੀ ਲੜਾਈ ਇੱਥੇ ਆਏ ਜਿਹੜੇ ਇੰਟਰਵਿਊ ਦੇਣ ਆਏ ਉਹਨਾਂ ਨਾਲ ਨਹੀਂ ਹੈ, ਕਿਉਂਕਿ ਉਹਨਾਂ ਨੇ ਆਪਦੇ ਰੁਜ਼ਗਾਰ ਦੇ ਲਈ ਆਉਣਾ। ਸਾਡੀ ਲੜਾਈ college ਪ੍ਰਸ਼ਾਸਨ ਦੇ ਨਾਲ ਇਸ ਕਰਕੇ ਆ ਕਿ ਚਲੋ ਜਿੰਨੀ ਤੁਸੀਂ ਆਪਾਂ ਕਹਿ ਸਕਦੇ ਜਿੰਨੀ ਤੁਸੀਂ ਜ਼ੋਰ ਲਾਉਣਾ ਸੀ ਲਾ ਲਿਆ, ਪਰ ਤੁਸੀਂ ਕਿਤੇ ਨਾ ਕਿਤੇ ਇਸ ਗੱਲ ਨੂੰ ਪ੍ਰੈਸ ਦੇ ਵਿੱਚ ਸਟੈਬਲਿਸ਼ ਕਿਉਂ ਨਹੀਂ ਕੀਤਾ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਪ੍ਰਾਈਵੇਟ ਭਰਤੀ ਕਰੋ? mla ਇੱਥੇ ਆਉਂਦਾ, ਪ੍ਰਾਈਵੇਟ ਭਰਤੀ ਦਾ ਉਹਨਾਂ ਨੂੰ ਕਹਿ ਕੇ ਜਾਂਦਾ ਤੇ ਅੱਜ ਪ੍ਰਾਈਵੇਟ ਭਰਤੀ ਕੀਤੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਪੰਜਾਬ students union ਦਾ ਇਤਿਹਾਸ ਹੈਗਾ ਕਿ ਜੇਕਰ ਅਸੀਂ ਵਿਦਿਆਰਥੀਆਂ ਦੇ ਹੋਰ ਮਸਲੇ ਲੜਦੇ ਹਾਂ ਤਾਂ ਸਾਡੀ ਇਹ ਜ਼ਿੰਮੇਵਾਰੀ ਹੈ ਕਿ BSc agriculture ਨੂੰ ਅਸੀਂ ਕਿਸੇ ਵੀ ਹਾਲ ਦੇ ਵਿੱਚ ਹੈ ਜਿਹੜਾ ਉਹ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਜਿੰਨਾ ਟਾਈਮ ਸਾਨੂੰ ਇਹ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ ਕਿ ਇਸ ਭਰਤੀ ਨੂੰ ਆ ਜਿਹੜਾ ਉਹ ਇਸ BSc agriculture ਦੇ ਕੋਰਸ ਨੂੰ ਆ ਜਿਹੜਾ ਉਹ ਸਰਕਾਰੀ ਤਰੀਕੇ ਨਾਲ ਚਲਾਵਾਂਗੇ, ਓਨਾ ਟਾਈਮ ਸਾਡਾ ਧਰਨਾ ਜਿਹੜਾ ਉਹ ਜਾਰੀ ਰਹੂਗਾ ਔਰ ਜਾਰੀ ਰੱਖਾਂਗੇ। ਲਗਾਤਾਰ ਪ੍ਰਦਰਸ਼ਨ ਆ ਜਿਹੜਾ ਉਹ ਅੱਗੇ ਵਧੂਗਾ, ਕਿਉਂਕਿ ਜੇਕਰ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਆ ਜਿਹੜਾ ਉਹ ਤੇਜ਼ ਕੀਤਾ ਜਾਊਗਾ।
ਪਰ ਆਪ ਸਰਕਾਰ ਜਿਉਂ ਸੱਤਾ ਚ ਆਉਂਦੀ ਆ, ਆਉਣ ਤੋਂ ਪਹਿਲਾਂ ਵੀ ਉਹਨਾਂ ਨੇ ਇਹ ਕਿਹਾ ਸੀ ਕਿ ਇੱਕ ਸਿੱਖਿਆ ਦੀ ਜਿਹੜੀ ਮੁੱਢਲੀ ਕਿਹਾ ਸੀ ਕਿ ਅਸੀਂ ਸਿੱਖਿਆ ਦੇ ਆਧਾਰ ਤੇ ਆਵਾਂਗੇ ਤੇ ਆਏ ਵੀ, ਪਰ ਇਹ ਵੀ ਕਿਹਾ ਜਾਂਦਾ ਸੀ ਕਿ ਇਸ ਤਾਂ ਕੋਈ ਧਰਨਾ ਨਹੀਂ ਲੱਗਣਾ, ਪਰ student ਹੀ ਧਰਨੇ ਤੇ ਆ ਗਏ। ਇਹ ਕਿਵੇਂ ਲੱਗਦਾ ਕਿ ਆਪ ਸਰਕਾਰ ਆਪਣੀਆਂ ਗੱਲਾਂ ਤੋਂ ਭੱਜ ਰਹੀ ਹੈ?
ਦੇਖੋ ਬਾਈ ਜੀ, ਕਹਿੰਦੇ ਹੁੰਦੇ ਆ ਨਾ, ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਆ ਤੇ ਖਾਣ ਵਾਲੇ ਹੋਰ ਆ। ਇਸ ਕਰਕੇ ਪੰਜਾਬ ਸਰਕਾਰ ਨੇ ਜੋ ਕਿਹਾ ਉਹਦੇ ਤੇ 1% ਵੀ ਪੂਰਾ ਨਹੀਂ ਉਤਰੀ ਪੰਜਾਬ ਸਰਕਾਰ। ਠੀਕ ਆ, ਉਹ ਕਹਿੰਦੇ ਸੀ education ਦੇ ਵਿੱਚ ਕ੍ਰਾਂਤੀ ਲਿਆਵਾਂਗੇ, ਕ੍ਰਾਂਤੀ ਤੁਹਾਡੇ ਸਾਹਮਣੇ ਆ। ਵਿਦਿਆਰਥੀ ਆਪਦੀ education ਬਚਾਉਣ ਦੇ ਲਈ ਜਦੋਜਹਿਦ ਕਰ ਰਹੇ ਆ। MLA faridkot ਦਾ ਜਿਹੜਾ gurdit Singh sekho ਆ, ਉਹ ਸੁੱਤਾ ਹੋਇਆ, ਉਹਦੇ ਦਿਮਾਗ ਦੇ ਵਿੱਚ ਉਹਦੇ ਕੋਈ ਖਿਆਲ ਨਹੀਂ ਹੈ ਕਿ ਵਿਦਿਆਰਥੀ ਆ ਜਿਹੜੇ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਆ। ਇਹੀ ਸਿੱਖਿਆ ਕ੍ਰਾਂਤੀ। ਅਸੀਂ ਤਾਂ ਇਹ ਸਮਝਦੇ ਆ ਕਿ ਜੇਕਰ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਕਰਨੀ ਆ ਤਾਂ ਸਰਕਾਰੀ ਕਾਲਜਾਂ ਦੇ ਵੱਲ ਧਿਆਨ ਦੇਵੇ, ਸਰਕਾਰੀ ਸਕੂਲਾਂ ਦੇ ਵੱਲ ਧਿਆਨ ਦੇਵੇ, ਸਰਕਾਰੀ ਯੂਨੀਵਰਸਿਟੀਆਂ ਦੇ ਵੱਲ ਧਿਆਨ ਦੇਵੇ, ਨਾ ਕਿ ਪ੍ਰਾਈਵੇਟ ਬੰਦਿਆਂ ਨੂੰ ਆ ਜਿਹੜਾ ਉਹ ਰਾਜ ਸਭਾ ਦੇ ਮੈਂਬਰ ਬਣਾਇਆ ਜਾਵੇ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਤੁਸੀਂ ਜਿਹੜੇ ਉਹਨਾਂ ਦੇ ਜਿਨ੍ਹਾਂ ਦੀ ਉਹ ਯੂਨੀਵਰਸਿਟੀ ਆ, ਤੁਸੀਂ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ, ਫਿਰ ਤੁਸੀਂ ਕਿਵੇਂ ਆ ਜਿਹੜਾ ਸਰਕਾਰੀ ਕਾਲਜਾਂ ਨੂੰ ਬਚਾਓਗੇ? ਪ੍ਰਾਈਵੇਟ ਬੰਦਿਆਂ ਨੂੰ ਤੁਸੀਂ ਆਪਦੇ ਨਾਲ ਬਿਠਾ ਰਹੇ ਆ। ਇਸ ਕਰਕੇ ਅਸੀਂ ਇਹ ਮੰਨਦੇ ਆ ਕਿ ਸਰਕਾਰ ਦਾ ਸਰਕਾਰੀ ਕਾਲਜਾਂ ਦੇ ਵੱਲ ਕੋਈ ਧਿਆਨ ਨਹੀਂ। ਅਸੀਂ ਇਹ ਲੜਾਈ ਆਪ ਲੜਾਂਗੇ ਔਰ ਪੰਜਾਬ students union ਦਾ ਇਤਿਹਾਸ ਹੈ ਇਹ ਕਿ ਜਿਹੜੇ ਮਸਲੇ ਨੂੰ ਅਸੀਂ ਹੱਥ ਪਾਇਆ ਉਹ ਮਸਲਾ ਜਿਹੜਾ ਉਹ ਸਿਰੇ ਲਾ ਕੇ ਛੱਡਾਂਗੇ ਔਰ ਓਨਾ ਟਾਈਮ ਅਸੀਂ ਇਹ ਪ੍ਰਦਰਸ਼ਨ ਆਪਦਾ ਜਿਹੜਾ ਉਹ ਖਤਮ ਨਹੀਂ ਕਰਾਂਗੇ ਜਿੰਨਾ ਟਾਈਮ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਜੀ, ਕਿਉਂਕਿ ਤੁਸੀਂ ਕਿਹਾ ਰੋਸ ਪ੍ਰਦਰਸ਼ਨ ਪਹਿਲਾਂ ਵੀ MLA ਦੇ ਬਾਰ 'ਚ ਵੀ ਹੋਇਆ, ਕਿ ਉਦੋਂ ਕੋਈ ਆਸ਼ਵਾਸਨ ਦਵਾਇਆ ਗਿਆ ਸੀ?
ਬਿਲਕੁਲ, MLA ਸਾਹਿਬ ਵੀਡੀਓ ਦੇ ਵਿੱਚ ਇਹ ਮੰਨੇ ਆ ਕਿ ਸਰਕਾਰੀ ਕਾਲਜ ਸਰਕਾਰੀ ਭਰਤੀ ਚਲਾਵਾਂਗੇ, ਪਰ ਇੱਥੇ ਗੱਲ ਕੁਝ ਹੋਰ ਹੋਈ। ਆ ਕੇ ਚੁੱਪ ਕਰਕੇ ਇਹ ਤਾਂ ਕਹਿ ਗਏ ਵੀ ਤੁਸੀਂ ਪ੍ਰਾਈਵੇਟ ਭਰਤੀਆਂ ਕਰ ਲਓ। ਉੱਥੇ ਵੀ ਜਦੋਂ ਅਸੀਂ ਕਿਹਾ ਵੀ ਸਰਕਾਰੀ ਕਾਲਜ ਆ, ਕਹਿੰਦੇ ਹਾਂ ਹਾਂ ਕੋਈ ਗੱਲ ਨਹੀਂ, ਸਰਕਾਰੀ ਭਰਤੀ ਹੋਊਗੀ। ਤੇ ਅੱਜ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਜਿਹੜਾ ਉਹ ਕਾਲਜ ਦੇ ਵਿੱਚ ਪ੍ਰਾਈਵੇਟ ਭਰਤੀ ਕੀਤੀ ਜਾ ਰਹੀ ਹੈ। ਕਿੱਥੇ ਸੁੱਤੇ ਪਏ ਆ MLA ਸਾਹਿਬ? ਉਹਨਾਂ ਨੂੰ ਦੀਂਹਦਾ ਨਹੀਂ ਹੁਣ? ਹੁਣ ਨਹੀਂ ਦੀਂਹਦਾ? ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਉਣ ਵਾਲਿਆਂ ਦਾ ਮੂੰਹ ਟੁੱਟ ਜੇ ਇੱਕ ਵਾਰੀ ਵੀ ਸਰਕਾਰੀ ਕਾਲਜ ਦੇ ਵੱਲ ਧਿਆਨ ਦਿੱਤਾ ਹੋਵੇ। ਸਿਰਫ ਪ੍ਰਾਈਵੇਟ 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 ਅਦਾਰਿਆਂ ਨੂੰ ਆ ਜਿਹੜਾ ਉਹ ਲਾਹਾ ਦੇਣ ਦੇ ਲਈ ਸਰਕਾਰ ਲੱਗੀ ਹੋਈ ਆ ਔਰ ਲਗਾਤਾਰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਇਸ ਕਾਲਜ ਨੂੰ ਵੀ ਹੈ ਜਿਹੜਾ ਉਹ ਪ੍ਰਾਈਵੇਟ ਕੀਤਾ ਜਾਵੇ ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਸ ਕਾਲਜ ਦੇ ਵਿੱਚ ਚੱਲਦੇ ਕਿਸੇ ਵੀ ਕੋਰਸ ਨੂੰ ਆ ਜਿਹੜਾ ਉਹ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ ਤੇ ਇਹ ਵੀ ਮੰਗ ਕਰਦੇ ਆ ਕਿ ਜਿੰਨੇ ਵੀ ਪ੍ਰਾਈਵੇਟ ਕੋਰਸ ਚੱਲਦੇ ਆ ਸਾਰਿਆਂ ਨੂੰ ਜਿਹੜਾ ਉਹ ਸਰਕਾਰੀ ਕੀਤਾ ਜਾਵੇ।
ਜੀ ਭੈਣੇ, ਸਰਕਾਰ ਇਹ ਕਹਿੰਦੀ ਸੀ ਕਿ ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ MLA ਸਾਹਿਬ ਕਹਿੰਦੇ ਕਿ ਸਰਕਾਰੀ ਕਾਲਜਾਂ ਤੇ ਸਰਕਾਰੀ ਭਰਤੀ ਹੋਊ, ਪਰ ਕਾਨੂੰਨਾਂ ਨੂੰ ਛਿੱਕੇ ਟੰਗਿਆ ਜਾ ਰਿਹਾ।
ਬਿਲਕੁਲ, ਇਹ ਆਮ ਆਦਮੀ ਪਾਰਟੀ ਜਿਹੜੀ ਚੰਗੀ ਸਿੱਖਿਆ ਸਿਹਤ ਦੇ ਨਾਅਰਾ ਲੈ ਕੇ ਆਈ ਸੀ, ਰੁਜ਼ਗਾਰ ਦਾ ਨਾਅਰਾ ਲੈ ਕੇ ਆਈ ਸੀ, ਉਹ ਕੱਲੀ ਗੱਲ ਤੇ ਫੇਲ ਹੋ ਚੁੱਕੀ ਆ। ਜਿਹੜਾ ਇੱਥੇ BSc agriculture ਨੂੰ ਚਲਾਉਣ ਲਈ ਇਹਨਾਂ ਨੇ ਪੂਰੀ ਪੋਲਿਟਿਕਸ ਕੀਤੀ, ਆਪ ਭੁੱਖ ਹੜਤਾਲਾਂ ਤੇ ਬੈਠਦੇ ਰਹੀ ਆਮ ਆਦਮੀ ਪਾਰਟੀ। ਅੱਜ ਜਿਹੜੀ ਉਹ ਆਪ ਹੀ ਜਿਹੜੀ ਸੈਲਫ ਫਾਈਨਾਂਸ ਕੋਰਸ ਦਾ ਜਿਹੜਾ ਹੁਕਮ ਜਾਰੀ ਕਰ ਰਹੀ ਹੈ।
ਅਸੀਂ ਉਹਨਾਂ ਨੂੰ ਜਦੋਂ ਦੋ ਤਿੰਨ ਵਾਰ ਪਹਿਲਾਂ ਮਿਲ ਚੁੱਕੇ ਆ, ਜਦੋਂ ਮੰਗ ਪੱਤਰ ਦਿੱਤਾ ਉਦੋਂ ਵੀ ਉਹਨਾਂ ਨੂੰ ਕਿਹਾ ਵੀ ਸਾਰੇ ਸਰਕਾਰੀ college, ਸਰਕਾਰੀ ਭਰਤੀਆਂ ਆਪ ਕਰੋ ਤੁਸੀਂ ਤੇ ਇੱਥੇ ਕੋਰਸ ਨੂੰ ਜਿਹੜੀ ਚਲਾਉਣ ਦੀ ਜਿਹੜੀਆਂ ਲੋੜੀਂਦੀਆਂ ਸ਼ਰਤਾਂ ਉਹ ਸਰਕਾਰ ਪੂਰੀਆਂ ਕਰੇ ਤੇ ਕੋਰਸ ਸੈਲਫ ਫਾਈਨਾਂਸ ਨਹੀਂ ਹੋਣਾ ਚਾਹੀਦਾ। ਉਦੋਂ ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਸੀਂ ਧਰਨਾ ਲਾ ਲਓ। ਉਦੋਂ ਉਹਨਾਂ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ ਸਾਨੂੰ। ਦੂਜੀ ਵਾਰ ਜਦੋਂ ਉਹਨਾਂ ਨੇ ਗੇਟ ਅੱਗੇ ਪ੍ਰਦਰਸ਼ਨ ਕੀਤਾ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ 2 ਦਿਨਾਂ 'ਚ ਤੁਹਾਡਾ ਮਾਮਲਾ ਹੱਲ ਕਰ ਦਾਂਗੇ। ਉਹ 2 ਦਿਨ ਲੰਘੇ ਨੂੰ ਵੀ ਜਿਹੜਾ ਹਫਤਾ ਹੋ ਚੁੱਕਿਆ, ਪਰ ਸਰਕਾਰ ਜਿਹੜੀ ਉਹ ਲਗਾਤਾਰ ਸਰਕਾਰੀ ਸੰਸਥਾਵਾਂ ਦਾ ਭੋਗ ਪਾ ਰਹੀ ਹੈ। ਲਗਾਤਾਰ ਕੇਂਦਰ ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਹ ਲਾਗੂ ਕਰਕੇ ਸਰਕਾਰੀ ਸੰਸਥਾਵਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹ ਕੋਰਸ ਨੂੰ ਵੀ ਉਸੇ ਨੀਤੀ ਤਹਿਤ ਜਿਹੜਾ ਪ੍ਰਾਈਵੇਟ ਕੀਤਾ ਜਾ ਰਿਹਾ। BSc agriculture ਇੰਨੇ ਸਾਲਾਂ ਤੋਂ ਇੱਥੇ ਚੱਲਦੀ ਸੀਗੀ। ਇੱਥੋਂ ਬਹੁਤ ਜਿਹੜੇ ਚੰਗੇ ਜਿਹੜੇ ਵਿਦਿਆਰਥੀ ਪਾਸ ਹੋ ਕੇ ਇੱਥੇ ਚੰਗੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ ਸਮਾਜ ਵਿੱਚ। ਇਸ ਕੋਰਸ ਨੂੰ ਬੰਦ ਕਰਨ ਦਾ ਮਤਲਬ ਇਹ ਹੈ ਵੀ ਖੇਤੀ ਸੰਕਟ ਜਿਹੜੀ ਸੰਕਟ ਚੋਂ ਲੰਘ ਰਿਹਾ ਖੇਤੀਬਾੜੀ ਦਾ ਜਿਹੜਾ ਪੂਰਾ ਪ੍ਰਬੰਧ, ਉਹ ਸੰਕਟ ਨੂੰ ਸਰਕਾਰ ਹੱਲ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜੇ BSc agriculture ਦੀ ਪੜ੍ਹਾਈ ਵਿਦਿਆਰਥੀ ਨਹੀਂ ਕਰਨਗੇ, ਚੰਗੇ ਖੋਜ ਹੀ ਨਹੀਂ ਵਿਦਿਆਰਥੀ ਕਰੂਗਾ, ਜੇ ਖੇਤੀਬਾੜੀ ਦੀ ਪੜ੍ਹਾਈ ਬੰਦ ਹੋ ਗਈ ਤਾਂ ਖੇਤੀਬਾੜੀ ਦੇ ਸੰਕਟ ਨੂੰ ਸਰਕਾਰ ਦੇ ਨਜਿੱਠਣ ਦਾ ਕੀ ਰੋਡ ਮੈਪ ਹੈ ਸਰਕਾਰ ਕੋਲੇ? ਜਿਹੜੀ ਇਹ ਕਹਿੰਦੀ ਵੀ ਅਸੀਂ ਕਿਸਾਨਾਂ ਦੇ ਨਾਲ, ਅਸੀਂ ਕਿਸਾਨਾਂ ਦੀ ਆਵਾਜ਼ ਉਠਾਉਂਦੇ ਹਾਂ, ਕਿਸਾਨਾਂ ਦੇ ਮੁੱਦੇ ਤੇ ਗੱਲ ਕਰਦੇ ਹਾਂ। ਕਿਸਾਨੀ ਤਾਂ ਬਚੂਗੀ ਜੇ ਤੇ ਖੇਤੀਬਾੜੀ ਦੀ ਪੜ੍ਹਾਈ ਬਚੂਗੀ। ਖੇਤੀਬਾੜੀ ਦੀ ਪੜ੍ਹਾਈ ਹੋਊਗੀ ਤਾਂ ਹੀ ਚੰਗੀਆਂ ਖੋਜਾਂ ਹੋਣੀਆਂ ਖੇਤੀ 'ਚ, ਤਾਂ ਹੀ ਖੇਤੀ ਦਾ ਸੰਕਟ ਹੱਲ ਹੋਣਾ। ਇਹ ਮਾਮਲਾ ਕੱਲਾ ਇੱਕ ਕੋਰਸ ਦਾ ਨਹੀਂ, ਇਹ ਮਾਮਲਾ ਪੂਰੇ ਖੇਤੀਬਾੜੀ ਪ੍ਰਬੰਧ ਨੂੰ ਨਜਿੱਠਣ ਦਾ ਮਾਮਲਾ ਵੀ ਆ ਤੇ ਖਾਸ ਇਹ ਮਾਮਲਾ ਉਹ ਪੋਲਿਟਿਕਸ ਦਾ ਵੀ ਹੈ, ਜਿਹੜੀ ਇਹ ਕਹਿੰਦੀ ਵੀ ਅਸੀਂ ਚੰਗੀ ਸਿੱਖਿਆ ਦੇਵਾਂਗੇ ਇੱਥੇ ਲੋਕਾਂ ਨੂੰ। ਚੰਗੀ ਸਿੱਖਿਆ ਦੇਣ ਦੀ ਬਜਾਏ ਜੋ ਸਿੱਖਿਆ ਲੋਕਾਂ ਕੋਲ ਹੈਗੀ ਆ ਉਹ ਵੀ ਖੋ ਰਹੇ ਆ। ਇਹ ਜਿਹੜਾ ਹੋਰ ਇੱਥੇ ਹੋਰ ਜਿਹੜੇ ਕੋਰਸਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ ਸੀ, ਸਰਕਾਰੀ ਕਾਲਜਾਂ ਵੱਲ ਧਿਆਨ ਦੇਣਾ ਚਾਹੀਦਾ ਸੀ, ਇਹ ਉਲਟਾ ਸਰਕਾਰੀ ਕਾਲਜਾਂ ਦਾ ਸੱਤਿਆਨਾਸ਼ ਕਰ ਰਹੇ। ਜੋ ਜੋ ਮਾੜਾ ਮੋਟਾ ਸਰਕਾਰੀ ਕਾਲਜਾਂ 'ਚ ਬਚਿਆ ਉਹ ਵੀ ਖਤਮ ਕਰ ਰਹੇ ਆ।
ਪਰ ਇਹ ਸਰਕਾਰ ਤਾਂ ਸੱਤਾ 'ਚ ਹੀ ਆਏ ਇਸੇ ਸਿੱਖਿਆ ਨੂੰ ਲੈ ਕੇ। ਦੂਜੀ ਗੱਲ ਜੇ ਕਰੀਏ ਕਿ ਦੇਸ਼ ਦੇ ਵਿਕਾਸ ਲਈ ਜਿਹੜੀ ਸਿੱਖਿਆ ਉਹੀ ਇੱਕ ਨੀਂਹ ਹੁੰਦੀ ਆ ਜਿਹਦੇ ਤੇ ਇਹ ਨੀਂਹ ਰੱਖੀ ਜਾਣੀ ਹੈ। ਜੇ ਅਸੀਂ ਨੀਂਹਾਂ ਹੀ ਇਹੋ ਜਿਹੀਆਂ ਕਰਤੀਆਂ ਜਾਂ ਪ੍ਰਾਈਵੇਟ ਅਦਾਰੇ ਕਰਤੇ, ਫਿਰ ਇਹ ਸਿੱਖਿਆ ਨੂੰ ਕਿਤੇ ਨਾ ਕਿਤੇ ਬਹੁਤ ਵੱਡੀ ਕਮੀ ਮਹਿਸੂਸ ਹੋਵੇਗੀ।
ਬਿਲਕੁਲ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਚੁਟਕਲਿਆਂ ਦੀ ਸਰਕਾਰ ਆ। ਇਹ ਕੱਲਾ ਕੱਲਾ MLA ਆ, ਉਹ ਕੱਲਾ ਚੁਟਕੀਆਂ ਵਜਾ ਕੇ ਜਿਹੜਾ ਉਹ ਗੱਲਾਂ ਕਰਨਾ ਚਾਹੁੰਦਾ, ਚੁਟਕਲੇ ਸੁਣਾ ਲਏ, ਵਾਅਦੇ ਕਰ ਲਏ, ਪਰ ਇੱਕ ਵੀ ਵਾਅਦਾ ਉਹ ਗਰਾਊਂਡ 'ਚ ਜਿਹੜਾ ਇੰਪਲੀਮੈਂਟ ਨਹੀਂ ਕਰ ਸਕੇ। ਇਹਨਾਂ ਦੀ ਸਰਕਾਰ ਜਿਹੜੀ ਆ ਉਹ 2.5 ਸਾਲਾਂ ਬਾਅਦ ਹੀ ਤੇ 13 ਸੀਟਾਂ 3 ਸੀਟਾਂ ਤੇ ਜਿੱਤੀ, ਇਹਦਾ ਕਾਰਨ ਇਹੀ ਆ। ਜੇ ਇਹ 10 ਸੀਟਾਂ ਹਾਰੀ, ਇਹਦਾ ਕਾਰਨ ਇਹੀ ਆ ਕਿ ਲੋਕਾਂ ਨੇ ਬਹੁਮਤ 'ਚ ਇਹਨਾਂ ਨੂੰ ਜਿਤਾਇਆ ਸੀ ਇਹਨਾਂ ਦੇ ਵਾਅਦਿਆਂ ਕਰਕੇ, ਤੇ ਉਹ ਵਾਅਦੇ ਇਕੱਲੇ ਜਿਹੜੇ ਆ ਉਹ ਝੂਠ ਸਾਬਤ ਹੋਏ ਆ। ਇੱਕ ਵੀ ਵਾਅਦਾ ਉਹ ਸਰਕਾਰ ਨੇ ਲੋਕਾਂ ਦੇ ਨਾਲ ਪੂਰਾ ਨਹੀਂ ਕੀਤਾ, ਜਿਸ ਕਰਕੇ ਇਹਨਾਂ ਦੀ ਸਰਕਾਰ ਜਿਹੜੀ ਥੱਲੇ ਜਾ ਰਹੀ, ਥੱਲੇ ਡਿੱਗ ਰਹੀ ਹੈ। ਅੱਜ ਜੇ ਸਰਕਾਰੀ college ਵਿੱਚ ਜਿਹੜੀ ਗੱਲ ਤੇ ਇਹ MLA Sekhon ਜਿੱਤਿਆ ਇਸ ਜਿਹੜੇ ਜ਼ਿਲ੍ਹੇ ਚੋਂ, ਜਿਹੜੀ ਗੱਲ ਕਰਕੇ ਉਹ ਜਿੱਤਿਆ, ਉਹ ਵੱਡਾ ਕਾਰਨ BSc agriculture ਦੀ ਜਿਹੜੀ ਹੜਤਾਲ ਤੇ ਭੁੱਖ ਹੜਤਾਲ ਤੇ ਬੈਠਦਾ ਰਿਹਾ ਉਹ ਕਿ ਜਦੋਂ ਸਾਡੀ ਸਰਕਾਰ ਆਉਂਦੀ ਹੈ ਅਸੀਂ ਇਸ ਕੋਰਸ ਨੂੰ ਚਲਾਵਾਂਗੇ। ਇਸ ਗੱਲ ਕਰਕੇ ਇੱਥੇ ਵੱਡੀ ਗਿਣਤੀ ਲੋਕਾਂ ਨੇ ਇਹਨੂੰ ਵੋਟਾਂ ਪਾਈਆਂ ਸੀ ਵੀ ਇਹ ਜਿਹੜੇ ਲੋਕਾਂ ਦੀ ਗੱਲ ਸੁਣਦੇ ਆ, ਇਹ ਲੋਕਾਂ ਦੇ ਪੜ੍ਹਾਈ ਲਈ ਜਿਹੜਾ ਉਹ ਸੀਰੀਅਸ ਨੇ। ਪਰ ਉਹਨਾਂ ਨੇ ਸੱਤਾ ਚ ਆਉਣ ਤੋਂ ਬਾਅਦ ਜਿਹੜਾ ਆਪਦਾ ਦਿਖਾਤਾ ਗੁੰਡਾਗਰਦੀ ਵਾਲੇ ਤਰੀਕੇ ਨਾਲ ਵਿਦਿਆਰਥੀਆਂ ਨਾਲ ਗੱਲ ਕਰਦਾ, ਉਹ ਕੋਈ ਵੀ ਸੀਰੀਅਸ ਜਿਹੜਾ ਲੈ ਨਹੀਂ ਰਿਹਾ। 2 ਦਿਨ ਦਾ ਸਮਾਂ ਮੰਗਿਆ ਸੀ, 2 ਦਿਨ ਦਾ ਸਮਾਂ ਵੀ ਲੰਘ ਗਿਆ ਤੇ ਇਦੋਂ ਬਾਅਦ ਉਹਨੇ ਚਿਹਰਾ ਤੱਕ ਨਹੀਂ ਦਿਖਾਇਆ ਆ ਕੇ। ਇਸ ਲਈ ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਆਪਦੀ ਜਿਹੜੀ ਗੱਲ ਤੇ ਸਿਆਸਤ ਕਰਦੇ ਰਹੇ, ਭੁੱਖ ਹੜਤਾਲਾਂ ਤੇ ਬੈਠਦੇ ਰਹੇ ਆ, ਉਸ ਕੋਰਸ ਨੂੰ ਅਸੀਂ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਾ ਇੱਥੇ ਪ੍ਰਾਈਵੇਟ ਭਰਤੀਆਂ ਹੋਣ ਦੇਵਾਂਗੇ। ਜਿੰਨਾ ਟਾਈਮ ਕੋਰਸ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਇੱਥੇ ਸਰਕਾਰ ਜ਼ਿੰਮੇਵਾਰੀ ਨਹੀਂ ਲੈ ਲੈਂਦੀ ਇਸ ਕੋਰਸ ਦੀ, ਤੇ ਜਿੰਨੇ ਵੀ ਸਰਕਾਰ ਨੂੰ ਜੋ ਇੱਥੇ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਸੀ, ਲੈਬ ਦੀ ਸ਼ਰਤਾਂ, ਪ੍ਰਾਈਵੇਟ ਟੀਚਰਾਂ ਦੀ ਭਰਤੀ ਦੀ ਸ਼ਰਤਾਂ, ਉਹ ਸ਼ਰਤਾਂ ਸਰਕਾਰ ਜਿੰਨਾ ਟਾਈਮ ਪੂਰੀਆਂ ਨਹੀਂ ਕਰਦੀ, ਇਹ ਸਾਡਾ ਸੰਘਰਸ਼ ਜਾਰੀ ਰਹੂਗਾ।
ਜੀ।
ਅਸੀਂ ਪ੍ਰਾਈਵੇਟ ਭਰਤੀਆਂ ਨਾ ਤਾਂ ਕੋਰਸ ਲਈ ਅੱਜ ਹੋਣ ਦਈਏ, ਨਾ ਕੱਲ੍ਹ ਹੋਣ ਦਈਏ।
ਹੂੰ ਹੂੰ
ਇਹ ਆਮ ਆਦਮੀ ਪਾਰਟੀ ਜ਼ੋਰ ਲਾ ਲੇ, ਅਸੀਂ ਸੈਲਫ ਫਾਈਨਾਂਸ ਕੋਰਸ ਨੂੰ ਚੱਲਣ ਨਹੀਂ ਦੇਵਾਂਗੇ ਇੱਥੇ।
ਹੂੰ ਪਰ ਆਪ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਤਾਂ ਨੌਕਰੀਆਂ ਬਹੁਤ ਦੇ ਦਿੱਤੀਆਂ, ਅਸੀਂ ਤਾਂ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੇ, ਉਹਨਾਂ ਦੇ ਤਾਂ ਵੱਡੇ ਵੱਡੇ ਬੈਨਰ ਵੀ ਲੱਗੇ ਹੋਏ ਆ।
ਦੇਖੋ, ਨੌਕਰੀਆਂ ਦਾ ਤਾਂ ਇਹ ਹਾਲ ਆ ਕਿ ਜਿੰਨੇ ਵੀ ਇੱਥੇ ਪ੍ਰਾਈਵੇਟ ਟੀਚਰ ਭਰਤੀ ਹੋਏ ਸੀ, ਉਹਨਾਂ ਦੀ ਵੀ ਨੌਕਰੀ ਹੁਣ ਖਤਰੇ 'ਚ ਆ।
ਹੂੰ ਹੂੰ
ਜੇ college ਜਿਹੜੇ ਜਿੰਨੇ ਵੀ college ਸਰਕਾਰੀ college ਨੇ, ਜੇ ਉਹ ਪ੍ਰਾਈਵੇਟਾਈਜੇਸ਼ਨ ਦੇ ਅੰਡਰ, ਜੇ ਉਹ ਨਵੀਂ ਸਿੱਖਿਆ ਨੀਤੀ ਦੇ ਮੁਤਾਬਕ ਚੱਲਦੇ ਆ, ਤਾਂ ਉਹ ਸਾਰੀਆਂ ਨੌਕਰੀਆਂ ਜੋ ਬਚੀਆਂ ਸੀਗੀਆਂ ਪਹਿਲਾਂ, ਜਿਹੜੀਆਂ ਪਿਛਲੀ ਸਰਕਾਰ ਨੇ ਭਰਤੀ ਕੀਤੀਆਂ, ਉਹ ਵੀ ਚਲੀਆਂ ਜਾਣਗੀਆਂ।
ਹੂੰ
ਤੇ ਜਿਹੜੀਆਂ ਇਹ ਕੁਛ ਜਿਹੜੇ ਇਹਨਾਂ ਨੇ ਨਿਯੁਕਤੀ ਪੱਤਰ ਦਿੱਤੇ ਆ, ਬਹੁਤ ਜਣਿਆਂ ਦੇ ਤਾਂ ਰੱਦੀ ਹੋ ਚੁੱਕੇ ਆ ਨਿਯੁਕਤੀ ਪੱਤਰ, ਉਹ ਜਿਹੜੇ ਉਹ ਕਬਾੜ 'ਚ ਚਲੇ ਗਏ ਆ।
ਹੂੰ ਹੂੰ
ਤੇ ਜਿਨ੍ਹਾਂ ਨੇ ਮਾੜੀ ਮੋਟੀ ਨੌਕਰੀ ਮਿਲੀ ਵੀ ਆ, ਉਹ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ।
ਹੂੰ ਹੂੰ
ਇੰਨੀ ਵੱਡੀ ਬੇਰੁਜ਼ਗਾਰਾਂ ਦੀ ਫੌਜ ਭਰਤੀ ਹੋ ਚੁੱਕੀ ਹੈ ਪੰਜਾਬ 'ਚ, ਤੇ ਕੁਛ ਜਣੇ ਚਾਰ ਲੋਕਾਂ ਨੂੰ ਨੌਕਰੀ ਦੇ ਕੇ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਰੁਜ਼ਗਾਰ ਦਾ ਮਾਮਲਾ ਹੱਲ ਕਰਤਾ।
ਹੂੰ ਹੂੰ
ਅਸੀਂ ਇਹਨਾਂ ਨੂੰ ਇਹ ਵਾਰ-ਵਾਰ ਯਾਦ ਕਰਾ ਰਹੇ ਹਾਂ ਕਿ ਜੇ ਤੁਸੀਂ ਸਰਕਾਰੀ ਸੰਸਥਾਵਾਂ ਬਚਾਓਗੇ ਤਾਂ ਹੀ ਸਰਕਾਰੀ ਭਰਤੀਆਂ ਹੋਣੀਆਂ। ਸਰਕਾਰੀ ਕਾਲਜਾਂ ਵਿੱਚ mla ਦਾ ਇਹੋ ਜਿਹਾ ਕਿਹੜਾ ਇੰਟਰਸਟ ਆ ਵੀ ਪ੍ਰਾਈਵੇਟ ਭਰਤੀਆਂ ਕਰ ਰਿਹਾ ਵਾਰ-ਵਾਰ? ਉਹ ਕਿਉਂ ਜ਼ੋਰ ਲਾ ਰਿਹਾ ਵੀ ਇੱਥੇ ਪ੍ਰਾਈਵੇਟ ਕੋਰਸ ਚੱਲੇ?
ਹੂੰ
ਉਹ ਕਿਉਂ ਜ਼ੋਰ ਲਾ ਰਿਹਾ ਵੀ ਪ੍ਰਾਈਵੇਟ ਭਰਤੀਆਂ ਹੀ ਹੋਣ?
ਹੂੰ
ਜੇ ਸਰਕਾਰ ਰੁਜ਼ਗਾਰ ਲਈ ਸੱਚੀ ਸੀਰੀਅਸ ਹੁੰਦੀ ਤਾਂ ਉਹ ਸਰਕਾਰੀ ਸੰਸਥਾਵਾਂ ਵਿੱਚ ਸਰਕਾਰੀ ਭਰਤੀਆਂ ਕਰਦੀ।
ਹੂੰ
ਇੱਥੇ ਕਿੰਨੇ ਸਾਲਾਂ ਤੋਂ, 1996 ਤੋਂ ਬਾਅਦ ਇੱਥੇ ਕੋਈ ਸਰਕਾਰੀ ਭਰਤੀ ਨਹੀਂ ਹੋਈ ਕਾਲਜਾਂ ਵਿੱਚ, ਕਿਸੇ college 'ਚ।
ਹੂੰ ਹੂੰ
ਤੇ ਉਹ ਸਰਕਾਰੀ ਭਰਤੀਆਂ, ਇੱਕ ਵੀ ਸਰਕਾਰੀ ਭਰਤੀ ਦੱਸਦੇ ਸਰਕਾਰ ਵੀ ਕੋਈ ਪ੍ਰੋਫੈਸਰਾਂ ਨੇ ਕੀਤੀ ਹੋਵੇ।
ਹੂੰ
ਜਿੰਨੇ ਪ੍ਰੋਫੈਸਰ ਇੱਥੇ 20-20 ਸਾਲ ਤੋਂ ਪੜ੍ਹਾ ਰਹੇ ਆ, ਇੱਕ ਵੀ ਪ੍ਰੋਫੈਸਰ ਦੱਸਦੇ ਉਹਨਾਂ ਨੇ ਪੱਕੇ ਕੀਤੇ ਹੋਣ।
ਹੂੰ
ਜਦੋਂ ਵੀ ਸੰਘਰਸ਼ ਚੱਲਿਆ, ਇਹਨਾਂ ਨੇ ਵਾਅਦੇ ਕਰਕੇ ਸੰਘਰਸ਼ ਨੂੰ ਜਿਹੜਾ ਉਹ ਠੰਡਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਇੱਕ ਵੀ ਜਿਹੜਾ ਉਹ ਨਾਅਰਾ ਉਹਨਾਂ ਨੇ ਸਫਲ ਨਹੀਂ ਕੀਤਾ।
ਫਿਰ ਇਹਦੇ ਨਾਲ ਤਾਂ ਤੁਹਾਨੂੰ ਜਾਣੀ ਕਿ ਪ੍ਰੋਫੈਸਰਾਂ ਦਾ ਵੀ ਸਹਿਯੋਗ ਮਿਲਣਾ ਚਾਹੀਦਾ, ਕਿਉਂਕਿ ਉਹ ਵੀ ਪ੍ਰਾਈਵੇਟ ਨੇ, ਤੁਸੀਂ ਤਾਂ ਸਰਕਾਰੀ ਦੀ ਮੰਗ ਕਰ ਰਹੇ ਹੋ, ਉਹਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ, ਉਹਨਾਂ ਦਾ ਸਾਥ ਮਿਲ ਰਿਹਾ?
ਬਿਲਕੁਲ, ਉਹ ਅਸੀਂ ਇਹ ਕੋਸ਼ਿਸ਼ ਕਰ ਰਹੇ ਵੀ ਉਹ ਪ੍ਰੋਫੈਸਰ ਸਾਡੇ ਨਾਲ ਆਉਣ।
ਹੂੰ
ਕੁਛ ਪ੍ਰੋਫੈਸਰ ਇਸ ਕਰਕੇ ਸਾਡੇ ਨਾਲ ਨਹੀਂ ਆ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਉਹਨਾਂ ਦੀ ਨੌਕਰੀ ਨੂੰ ਖਤਰਾ, ਕਿਉਂਕਿ ਜੇ ਜਿਵੇਂ 8 college ਆਟੋਨਮਸ ਹੋਏ ਆ, ਜੇ ਇਹ college ਵੀ ਆਟੋਨਮਸ ਹੋ ਜਾਂਦਾ, ਪ੍ਰਿੰਸੀਪਲ ਕੋਲੇ ਪਾਵਰ ਚਲੀਆਂ ਜਾਣੀਆਂ।
ਹੂੰ
ਜਿਹੜਾ ਵੀ ਪ੍ਰਿੰਸੀਪਲ ਦੇ ਖਿਲਾਫ ਬੋਲੂਗਾ ਜਾਂ ਕੋਈ ਵੀ ਉਹਨੂੰ ਲੱਗੂਗਾ ਕਿ ਸਾਡੀ ਸਰਕਾਰ ਦੇ ਕਹਿਣੇ 'ਚ ਨਹੀਂ ਹੈ, ਉਹਨਾਂ ਦੀ ਨੌਕਰੀ ਸਿੱਧੀ ਜਿਹੜੀ ਉਹ ਰੱਦ ਕੀਤੀ ਜਾਊਗੀ, ਉਹਨਾਂ ਨੂੰ ਨੌਕਰੀ ਤੋਂ ਬਾਹਰ ਕੀਤਾ ਜਾਊਗਾ।
ਹੂੰ ਹੂੰ
ਇਸ ਕਰਕੇ ਉਹ ਆਪਦੇ ਰੁਜ਼ਗਾਰ ਲਈ ਫਿਕਰਮੰਦ ਨੇ। ਉਹ ਭਾਵੇਂ ਵਿਦਿਆਰਥੀਆਂ ਦੇ ਨਾਲ ਨੇ, ਪਰ ਉਹ ਸਿੱਧੇ ਤੌਰ ਤੇ ਨਾਲ ਨਹੀਂ ਆ ਰਹੇਗੇ।
ਹੂੰ
ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਵੀ ਸਾਡੇ ਨਾਲ ਆਉਣਾ ਪਊਗਾ, ਤੇ ਇਹ ਤੈਅ ਹੈ ਕਿ ਉਹਨਾਂ ਨੇ ਆਉਣਾ ਹੀ ਆਉਣਾ ਸਾਡੇ ਨਾਲ, ਅੱਜ ਆ ਜਾਣ, ਕੱਲ੍ਹ ਆ ਜਾਣ।
ਹੂੰ ਹੂੰ
ਜਿਹੜੇ ਗੈਸਟ ਫੈਕਲਟੀ, ਜਿੰਨੇ ਵੀ ਇੱਥੇ ਗੈਸਟ ਫੈਕਲਟੀ ਪ੍ਰੋਫੈਸਰ ਨੇ, ਕੱਚੇ ਨੇ, ਕੰਟਰੈਕਟ ਤੇ ਨੇ, ਉਹ ਸਾਰੇ ਆਉਣ ਵਾਲੇ ਸਮੇਂ ਵਿੱਚ ਸਰਕਾਰ ਦੇ ਜਿਹੜੇ ਬੂਹੇ ਉਹ ਅੱਗੇ ਮੋਰਚਾ ਜਿਹੜਾ ਖੋਲ੍ਹਣਗੇ।
ਹੂੰ ਹੂੰ
ਇਹ ਅੱਜ ਅਸੀਂ ਸੰਘਰਸ਼ ਦੀ ਸ਼ੁਰੂਆਤ ਕਰ ਰਹੇ ਹਾਂ HIS ਦੇ ਖਿਲਾਫ।
ਹੂੰ
ਆਉਣ ਵਾਲੇ ਸਮੇਂ ਵਿੱਚ ਕੱਲਾ ਕੱਲਾ ਪ੍ਰੋਫੈਸਰ ਵੀ ਇਹ ਸਾਡੇ ਨਾਲ ਜ਼ਰੂਰ ਹੋਊਗਾ।
ਜੀ।